ਹੋਰ ਛੋਟਿਆ?
ਵਧੀਆ ਬਾਈ।
ਬਹੁਤ ਵਧੀਆ, ਆਪਣੀ ਫਸਲ ਐਤਕੀ ਚੰਗੀ ਏ ਤੇ ਗੱਡਾ ਆਪਣੇ ਕੋਲੇ ਹੈਗਾ ਈ।
ਹਾਂ।
ਤੇ ਬਲਦ ਲਿਆਵਾਂਗੇ ਵਧੀਆ ਨਸਲ ਦੇ।
ਵਧੀਆ ਲਿਆਵਾਂਗੇ ਆਪਾਂ।
ਚੰਗੇ ਸੋਹਣੇ ਬਲਦ ਲਿਆਵਾਂਗੇ ਬਣਦੇ ਤਾਂ।
ਚੱਲਾਂਗੇ ਲਾਹੌਰ ਮੰਡੀ ਤੇ।
ਹਾਂ, ਲਾਹੌਰ ਮੰਡੀ ਤੇ ਚੱਲਾਂਗੇ ਚੰਗੇ ਬਲਦ ਵੇਖ ਕੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੰਟੇ।
ਵਧੀਆ ਬਾਈ। ਵਧੀਆ।
ਯਾਰ ਮੈਨੂੰ ਤਾਂ ਆਉਂਦੀ ਸੀ ਸ਼ਰਮ।
ਹਾਂਜੀ।
ਤੇ ਮੈਂ ਬੱਕਰੀ ਤੇ ਲੈ ਗਿਆ ਕੱਲ ਸੋਥੋਂ ਇਹ।
ਹਾਂ।
ਲੈ ਕੇ ਗਿਆ ਸੀ ਬਈ ਜਵਾਕ ਦੁੱਧ ਪੀ ਲੈਣਗੇ।
ਲੈ ਗਿਆ ਸੀ, ਹਾਂ।
ਠੀਕ ਹੈ, ਮੱਝ ਗਾਂ ਲੈਣ ਵਾਸਤੇ ਬਈ ਆਪਣੇ ਕੋਲੇ ਹੈ ਨਹੀਂਗਾ ਕੁਛ। ਠੀਕ ਹੈ, ਤੈਨੂੰ ਪਤਾ ਹੀ ਹੈ ਥੋੜੀ ਜ਼ਮੀਨ ਵਾਲਿਆਂ ਦਾ ਕੀ ਹਾਲ ਹੈ। ਚਲੋ ਤੁਹਾਨੂੰ ਮਹਾਰਾਜ ਨੇ ਚੰਗਾ ਦਿੱਤਾ ਸੀ, ਤੁਸੀਂ ਭਾਅ ਨਾ ਦਿੱਤੀ ਸੀ ਮੈਨੂੰ ਇਹ।
ਕੀ ਹੋ ਗਿਆ, ਕੋਈ ਖਰਾਬੀ ਆ ਗਈ ਕਿ?
ਨਹੀਂ ਨਹੀਂ, ਖਰਾਬੀ ਨਹੀਂ, ਬੱਕਰੀ ਬਹੁਤ ਵਧੀਆ, ਦੁੱਧ ਬਹੁਤ ਚੰਗਾ ਦਿੰਦੀ ਹੈ। ਠੀਕ ਹੈ ਯਾਰ, ਘਰੇ ਨਾ ਥੋੜੀ ਜਿਹੀ ਆਪਣੇ ਹੋ ਗਿਆ ਉਹ ਬਿਮਾਰੀ ਆ ਗਈ ਤੇ ਮਾਤਾ ਨੂੰ ਲੈ ਕੇ ਜਾਣਾ ਮੰਡੀ ਸ਼ਹਿਰ, ਤੈਨੂੰ ਪਤਾ ਹੀ ਹੈ ਕਿੰਨੀ ਦੂਰ ਹੈ।
ਉਹ ਤੇਰਾ ਭਲਾ।
ਹਾਂ, ਤੇ ਪੈਸੇ ਮੈਨੂੰ ਚਾਹੀਦੇ ਆ ਲੋੜੀ ਦੇ। ਜੇ ਬਾਈ ਯਾਰ ਤੂੰ ਮਿਹਰ ਕਰ ਦੇ, ਬੱਕਰੀ ਰੱਖ ਲੈ, ਮੈਂ ਕਿਤੇ ਗਾਂਹ ਲੈ ਲੂੰਗਾ ਤੇ ਪੈਸੇ ਦੇ ਦੇ ਬਾਈ ਬਣ।
ਉਹ ਭਰਾ, ਬੰਦਾ ਬੰਦੇ ਦੇ ਕੰਮ।
ਉਹ ਭਰਾਵਾ, ਕੱਲ ਤਾਂ ਲੈ ਕੇ ਗਿਆ ਤੂੰ, ਇਹ ਨਹੀਂ ਵਾਪਸ ਹੁੰਦੀ।
ਓ ਛੋਟੇ, ਤੂੰ ਚੁੱਪ ਕਰ, ਵੱਡਿਆਂ ਦੇ ਮੂਹਰੇ ਬੋਲਦਾ, ਚੁੱਪ ਕਰ।
ਬਾਈ ਯਾਰ ਮੈਂ ਮਜਬੂਰੀ 'ਚ ਹੀ ਆਇਆ ਬਾਈ ਯਾਰ।
ਭਰਾ, ਬੰਦਾ ਬੰਦੇ ਦੇ ਕੰਮ ਆਉਂਦਾ। ਤੂੰ ਬੱਕਰੀ ਵੀ ਲੈ ਜਾ, ਤੈਨੂੰ ਪੈਸੇ ਹੋਰ ਚਾਹੀਦੇ ਆ ਤਾਂ ਬੱਕਰੀ ਲੈ ਜਾ।
ਨਹੀਂ ਬੱਕਰੀ ਨਹੀਂ ਬਾਈ, ਮੈਂ ਇੰਨਾ ਸਾਹ ਨਹੀਂ, ਤੁਸੀਂ ਨਾ ਬੱਕਰੀ ਰੱਖ ਲਓ ਤੇ ਮੈਨੂੰ ਪੈਸੇ ਦੇ ਦੇ ਤੇ ਮੈਂ ਕਿਤੇ ਜਦੋਂ ਮੇਰਾ ਹੱਥ ਸੌਖਾ ਹੋਇਆ, ਮੈਂ ਚਲੋ ਕਿਤੇ ਮਹਾਰਾਜ ਵੇਖੂਗਾ ਲੈ ਲੂੰਗਾ।
ਨਹੀਂ, ਕੋਈ ਚੱਕਰ ਨਹੀਂ, ਪੈਸੇ ਲੈ ਜਾ।
ਤੇ ਮੈਂ ਤਾਂ ਇਕੱਲਾ ਦੁੱਧ ਮਾਰੇ ਨੇ ਲਈ ਸੀ ਤੇ ਯਾਰ ਮੈਂ ਹੁਣ ਕਿਹੜਾ ਮਾਤਾ ਦਾ ਕਰਾਉਣਾ ਹੱਲ, ਉਹਦਾ ਨਾ ਸਾਰਾ ਕੰਮ ਹੀ ਖਰਾਬ ਹੋਇਆ ਪਿਆ। ਉਹ ਮੈਂ ਆਪਣੇ ਬੱਸ ਆਉਣੀ ਆ ਪਿੰਡ ਤੇ ਮੈਂ ਬੱਸ ਤੇ ਲੈ ਜਾਊਂਗਾ ਤੇ ਚਲੋ ਜਿਹੜਾ 2-3 ਰੁਪਏ ਕਿਰਾਇਆ ਲੱਗੂਗਾ।
ਹਾਂ,
ਤੇ ਬਾਈ ਬਣ ਕੇ ਤੂੰ ਇਹਦੇ ਮੈਨੂੰ ਪੈਸੇ ਦੇ ਦੇ ਕਿਰਾ ਤੇ ਮੈਂ ਰੱਬ ਤੇਰੀ ਭਰਾਵਾ ਲੰਮੀ ਉਮਰ ਕਰੇ ਤੇ ਤੇਰਾ ਵਪਾਰ ਹੋਰ ਤਰੱਕੀਆਂ ਦੇ।
ਚੱਲ ਕੋਈ ਨਾ, ਕੋਈ ਨਾ। ਨਹੀਂ ਨਹੀਂ, ਬੰਦਾ ਬੰਦੇ ਦੇ ਕੰਮ ਆਉਂਦਾ ਭਰਾ, ਚੱਲ ਕੋਈ ਨਾ ਤੂੰ।
ਮੇਰਾ ਜੀਅ ਤਾਂ ਨਹੀਂ ਕਰਦਾ ਸੀਗਾ ਬੱਕਰੀ ਦਾ, ਪਰ ਜਵਾਕ ਦੁੱਧ ਪੀਂਦੀ, ਪਰ ਹੁਣ ਤੈਨੂੰ ਪਤਾ ਹੀ ਹੈ ਜਾਨਤ ਪੈ ਗਈ ਹੈ ਨਾ ਘਰੇ।
ਨਹੀਂ ਨਹੀਂ, ਕੋਈ ਨਾ। ਨਹੀਂ ਨਹੀਂ, ਕੋਈ ਗੱਲ ਨਹੀਂ, ਪੈਸੇ ਲੈ ਲਾ ਤੂੰ, ਬੰਦਾ ਬੰਦੇ ਦੇ ਕੰਮ ਆਉਂਦਾ ਬਾਈ।
ਧੰਨਵਾਦ ਬਾਈ। ਜੇ ਬਾਈ ਕੋਈ ਘੱਟ ਵੱਧ ਕਰਨੇ ਉਹ ਵੀ ਕਰ ਲਾ ਬਾਈ ਯਾਰ।
ਜੇ ਨਾ ਹੋਰ ਚਾਹੀਦੇ ਤੂੰ ਦੱਸ,
ਨਹੀਂ ਨਹੀਂ, ਹੋਰ ਨਹੀਂ ਬਾਈ, ਇਹਦੇ ਨਾਲ ਮੇਰਾ ਸਰ ਜੂਗਾ। ਤੇ
ਜੇ ਕਿਤੇ ਲੋੜ ਪਈ ਤਾਂ ਤੂੰ ਜੇ ਬੇਝਿਜਕ ਹੋ ਕੇ ਆਪਣੇ ਕੋਲੇ ਪੈਸੇ ਲੈਣ ਆ ਜੀ।
ਠੀਕ ਆ ਬਾਈ, ਧੰਨਵਾਦ ਬਾਈ ਤੇਰਾ ਬਾਈ, ਬਹੁਤ ਬਾਈ ਚੰਗੇ ਵਾਕਈ ਤੁਹਾਡੇ ਬਜ਼ੁਰਗ ਵੀ ਚੰਗੇ ਤੇ ਤੁਸੀਂ ਵੀ ਯਾਰ ਬੰਦੇ ਨਾਲ ਖੜਦੇ ਆ ਤੁਸੀਂ।
ਹਾਂ, ਕੋਈ ਚੱਕਰ ਨਹੀਂ, ਬੰਦਾ ਬੰਦੇ ਦੇ ਕੰਮ ਆਉਂਦਾ ਹੁੰਦਾ। ਨਾ ਬਾਈ, ਆਪਾਂ ਬੰਦੇ ਨਾਲ ਬੰਦਾ ਬੰਦੇ ਦਾ ਦਾਰੂ ਹੁੰਦਾ ਏ।
ਚੱਲ ਬਾਈ ਠੀਕ ਆ, ਤੇ ਆ ਸਾਂਭ ਲਈ ਚੰਗਾ ਬੱਕਰੀ।
ਉਹ ਸਤਿ ਸ੍ਰੀ ਅਕਾਲ ਜੀ।
ਠੀਕ ਆ। ਲੈ ਬਾਈ ਵਾਹਿਗੁਰੂ ਇਹਨਾਂ ਦੀ ਉਮਰ ਲੰਮੀ ਕਰੇ, ਤਰੱਕੀਆਂ ਦੇਵੇ, ਬਲਦਾਂ ਦੀ ਜੋੜੀ ਦੇਵੇ।
ਲੈ ਛੋਟਿਆ, ਬੰਨ ਲਾ ਬੱਕਰੀ ਓਏ।
ਹੁਣ ਇਹ ਆਪਣੀ ਕਿਵੇਂ ਵਿਕੂਗੀ?
ਓਏ ਆਪਣੀ ਵਿਕ ਜੂ, ਪ੍ਰਮਾਤਮਾ ਆਪੇ, ਆਪਣੀ ਨਿਗਾਹ ਪ੍ਰਮਾਤਮਾ ਦੀ ਸਿੱਧੀ ਹੋਣੀ ਚਾਹੀਦੀ ਆ। ਕਿਸੇ ਦਾ ਭਲਾ ਕਰਾਂਗੇ ਤਾਂ ਆਪਦਾ ਵੀ ਭਲਾ ਹੋ ਜਾਂਦਾ ਹੁੰਦਾ।
ਚਲ ਕੋਈ ਨਹੀਂ, ਮਜਬੂਰੀ ਪਈ।
ਹਾਂ, ਕੀ ਮਜਬੂਰੀ ਪਈ ਸੀਗੀ ਬੰਦੇ ਤੇ, ਹੈਂ? ਇਹ ਮਜਬੂਰੀ ਕਿਸੇ ਤੇ ਵੀ ਪੈ ਸਕਦੀ ਆ, ਆਪਣੇ ਤੇ ਵੀ ਆ ਸਕਦੀ ਆ। ਬੰਦਾ ਬੰਦੇ ਦੇ ਕੰਮ ਆਉਂਦਾ ਹੁੰਦਾ, ਠੀਕ ਹੈ ਨਾ?
ਚਲ ਕੋਈ ਨਹੀਂ, ਬੰਦ।
ਲੈ ਜਾ ਬੱਕਰੀ ਬੰਨ ਦੇ ਵਾੜੇ 'ਚ। ਹੋਰ ਕੋਈ ਨਾ, ਆਪਣੀ ਉਹਦੀ ਚੰਗੇ ਭਾਅ ਨਾਲ ਵਿਕ ਜੂਗੀ।
2025 Ke Halaat।
ਹੋਰ ਬਾਈ, ਚੰਗੀ ਬੱਕਰੀ ਵੇਚੀ ਆਪਾਂ ਯਾਰ।
ਬਹੁਤ ਵਧੀਆ, ਚੰਗਾ, ਬਹੁਤ ਵਧੀਆ ਮੁੱਲ ਮਿਲ ਗਿਆ ਯਾਰ।
ਹਾਂ, ਇਹੋ ਜਿਹੇ ਹੋਰ ਆ ਦੋ ਚਾਰ ਆਪਾਂ ਹੋਰ ਵੇਚ ਕੇ ਲਿਆ ਲਿਆ ਕੇ।
ਹਾਂ, ਕੋਈ ਪੰਜ ਸੱਤ ਮੁੰਨੀਏ ਹੋਰ ਕੋਈ ਚੇਲੇ ਭਾਲ ਲਾ ਕੋਈ ਗਾਹਕ।
ਉਹ ਭਾਲ ਖਾ, ਤੂੰ ਲਿਆਇਆ ਕਰ ਯਾਰ।
ਹਾਂ, ਮੁੰਨ ਹੀ
ਆ
ਆ ਬੈਠੇ ਆ
ਲਈਏ
ਬੁਲਟ ਬੁਲਟ ਆਪਾਂ
ਬਾਈ ਤੇ
ਕੋਈ ਨਾ ਕੋਈ।
ਹੀ ਬਣਾਏ ਆ ਇਹ।
ਕੀ ਪਤਾ ਮੜਾ ਹੀ ਲੈਣ ਯਾਰ ਹਨਾ, ਪੈਸਿਆਂ ਦੀ ਬੜੀ ਲੋੜ ਆ।
ਇਹ ਬੁਲਟ ਤਾਂ ਹੁਣ ਥਾਰ ਤੇ ਆਉਣਾ ਆਪਾਂ।
ਇਹ ਥਾਰ ਇਹ ਕਿਹੜਾ ਹੈ?
ਆ ਕੌਣ ਆ ਗਿਆ?
ਕੱਲ ਲੈ ਕੇ ਗਿਆ ਸੀ।
ਕੀ ਹਾਲ ਆ ਬਾਈ ਬੋੜਾ?
ਠੀਕ ਆ ਬਾਈ, ਠੀਕ ਆ। ਹੋਰ
ਬੈਠੇ ਆਂ ਫਿਰ ਧੁੱਪੇ।
ਹੋਰ ਬਸ ਬੈਠੇ ਸੀ, ਗੱਲਬਾਤ ਕਰੀ ਜਾਂਦੇ ਸੀ।
ਆ ਧੁੱਪ ਇੰਜੋਏ ਕਰੀ ਜਾਂਦੇ ਆ ਭਰਾ।
ਯਾਰ ਕਹਿਣਾ ਤਾਂ ਨਹੀਂ ਸੀ, ਬੱਕਰੀ ਤਾਂ ਤੁਹਾਡੀ ਬਹੁਤ ਵਧੀਆ ਸੀ
ਹੂੰ ਹੂੰ
ਅੱਛਾ
ਤੇ ਮੈਂ ਵੀ ਚਲੋ ਮੈਨੂੰ ਐ ਸੀ ਫਾਰਮ ਬਣ ਜੂ ਇੱਕ ਬੱਕਰੀ ਤੋਂ, ਤਾਂ ਲਈ ਸੀ।
ਹੂੰ।
ਅੱਛਾ।
ਬੱਕਰੀ ਬਹੁਤ ਚੰਗੀ ਬਾਈ।
ਤੇ ਯਾਰ ਥੋੜਾ ਜਿਹਾ ਨਾ ਜਵਾਕ ਢਿੱਲੇ ਆ ਘਰੇ ਯਾਰ, ਤੇ ਪੈਸਿਆਂ ਦੀ ਬਹੁਤ ਸਖਤ ਲੋੜ ਆ, ਤੇ ਆੜ੍ਹਤੀਏ ਨੇ ਜਵਾਬ ਦੇਤਾ।
ਬਾਈ
ਤੇ ਬਾਈ ਬਣ ਕੇ ਤੁਸੀਂ ਨਾ ਮੈਂ 25,000 ਦੀ ਲਈ ਸੀ ਤੇ ਮੈਨੂੰ ਕਿਹੜਾ 25,000 ਦੇ ਦਿਓ, ਬੱਕਰੀ ਰੱਖ ਲਓ ਤੇ ਮੈਂ ਤੁਹਾਥੋਂ ਅਗਲੇ ਮਹੀਨੇ ਬੱਕਰੀ ਲੈ ਲੂੰਗਾ ਜਦੋਂ ਮੈਨੂੰ ਕਿਸੇ ਪਾਸੋਂ ਪੈਸੇ ਬਣਨਗੇ ਬਾਈ।
ਉਹ ਨਾ ਭਰਾਵਾ, ਕੱਲ ਤਾਂ ਲੈ ਕੇ ਗਿਆ ਤੂੰ।
ਨਹੀਂ ਆਏ ਨਹੀਂ, ਆਏ ਨਹੀਂ ਮੁੜਦੀ ਹੁੰਦੀ ਬਾਈ।
ਬਾਈ ਉਹ ਮੈਨੂੰ ਪਤਾ, ਮੈਨੂੰ ਵੀ ਸ਼ਰਮ ਆਉਂਦੀ ਹੈ ਯਾਰ ਬਈ, ਐਂ ਔਖਾ ਹੋ ਜਾਂਦਾ। ਤੁਸੀਂ ਤਾਂ ਵਪਾਰੀ
ਬਾਈ ਆਏ ਨਹੀਂ
ਨਹੀਂ, ਇਹ ਕੰਮ
ਬੰਦੇ ਆ, ਗਾਂਹ ਵੇਚ
ਮੁੜਦੀ ਬੱਕਰੀ।
ਨਹੀਂ ਹੁੰਦੇ ਹੁੰਦੇ,
ਦਿਓਗੇ ਬਾਈ, ਮੈਥੋਂ ਵੇਚਣੀ ਵਿਕਣੀ ਨਹੀਂ ਯਾਰ।
ਉਹ ਵੇਚ ਤਾਂ ਦੇਵਾਂਗੇ, ਗਾਂ ਘਾਟੇ 'ਚ ਜਾਂਦੀਆਂ ਬਾਈ, ਆਏ ਨਹੀਂ ਵਿਕਦੀ, ਆਏ ਤਾਂ ਕੱਲ ਰੋਜ਼ ਮੁੜ ਕੇ ਆਏਗਾ।
ਇਹ ਵੇਚਦੇ ਭਰਾਵਾ। ਇਹ ਲੱਸੀ ਤਾਂ ਕਿੰਨੀ ਕਰਤੀ ਇੱਕ ਦਿਨ ਚ ਹੀ
ਬਾਈ ਲਿੱਸੀ ਤਾਂ ਕੀ ਕਰਤੀ, ਕੱਲ੍ਹ ਤਾਂ ਯਾਰ ਲੈ ਕੇ ਗਿਆ, ਰਾਤੇ ਰਾਤ ਲਿੱਸੀ ਕਰਤੀ ਬਾਈ ਯਾਰ।
ਯਾਰ, ਕੁਛ ਪਾਇਆ
ਹੱਡੀਆਂ ਦਿਸਣ
ਮੈਂ ਤਾਂ
ਨਹੀਂ ਕਰਿਆ ਨਹੀਂ, ਹੱਡੀਆਂ
ਲਾਤੀਆਂ।
ਕੱਲ੍ਹ ਦਾ ਦਾਣਾ ਹੀ ਪਾਈ ਜਾਂਦਾ, ਤੁਸੀਂ ਤਾਂ ਪਾਏ ਨਹੀਂ ਹੋਣੇ ਉਹਨੇ।
ਕੱਢ। ਉਹ ਨਹੀਂ ਉਹ ਭਰਾਵਾ, ਤੂੰ ਆਪਦੀ ਲੈ
ਓ ਜਾ
ਬਾਈ ਬਣ ਕੇ ਯਾਰ ਮਜਬੂਰੀ ਹੈ ਮੇਰੀ, ਕਿਤੇ ਪਾਸ ਪੈਸਾ ਨਹੀਂ ਬਣਦਾ ਤੇ ਮੈਨੂੰ ਬਾਈ ਬਣ ਕੇ ਦੇ ਦੇ, ਮੇਰਾ ਜਵਾਕਾਂ ਦਾ ਕੰਮ ਆ, ਮੈਂ ਦਾਖਲ ਕਰਾਉਣਾ ਜਵਾਕ।
ਨਾ ਬਾਈ ਨਾ, ਇਹ ਗੱਲ ਨਹੀਂ ਹੁੰਦੀ ਹੁੰਦੀ। ਕੱਲ ਨੂੰ ਫੇਰ ਲੈ ਜਾਏਗਾ, ਫੇਰ ਮੋੜ ਜਾਏਗਾ, ਇਹ ਤਾਂ ਐਂ ਚੱਲੀ ਉਹ ਕੰਮ, ਆਏ ਤਾਂ ਫਿਰ ਬਣ ਗਏ ਬੁਲਟ ਕਾਰਾਂ ਸਾਡੀਆਂ।
ਵੇ। ਮੇਰੀ ਗੱਲ ਸੁਣ, ਉਰੇ ਆ, ਮੈਂ ਤੈਨੂੰ ਗੱਲ।
ਹੂੰ
ਤੂੰ ਯਾਰ ਬਾਈ ਬਣ ਕੇ ਵੇਖ ਲੈ ਯਾਰ, ਖੱਬਾ ਸੱਜਾ ਕਰ ਲਓ ਤੁਸੀਂ ਤਾਂ ਇੱਥੇ ਬਾਈ ਯਾਰ,
ਹੂੰ
ਇਹਨੂੰ ਦਿੱਤਾ ਆੜਤ ਨੇ ਜਵਾਬ।
ਕਹਿ ਕਹਾਂ ਯਾਰ ਬਾਈ ਯਾਰ ਇਹਨਾਂ ਨੂੰ।
ਹੂੰ।
ਆਪਾਂ ਐ ਕਰੀਏ, ਇਹ ਤੋਂ ਉਹ ਕਰ ਲਈਏ, 20 ਦੀ ਵੇਚੀ ਸੀ,
ਉਹ ਕੋਈ ਯਾਰ 500 ਯਾਰ ਘਾਟੇ ਨਾ ਇਹਨੂੰ ਕਹਿ ਆਪਦੀ ਕਰ ਲਓ।
ਇਹਦੀ ਵਿੱਚ ਸੀ।
ਆਪਾਂ 7-8 ਹਜ਼ਾਰ ਦੀ ਲੈ ਲਈਏ, ਆਪਾਂ ਨੂੰ ਮਾੜੀ ਨਹੀਂ। ਇਹਨੂੰ ਐਂ
ਐਵੇਂ ਕਰ ਲਈਏ
ਬੜੇ ਭੈੜੇ ਬੰਦੇ ਆ ਤਾਂ ਯਾਰ, ਪਾਣੀ
ਨਹੀਂ ਯਾਰ, ਨਾ
ਬਾਈ, ਹਜ਼ਾਰ ਹੀ ਹੋਰ
ਤਾਂ ਦੇਣ ਵੇਲੇ ਹੋਰ
ਲੈ 7
ਨਾ ਕਿਉਂ ਯਾਰ,
ਸੀਗੇ, ਅੱਜ ਹੋਰ
8 ਨਹੀਂ,
ਹਜ਼ਾਰ ਦਾ ਕੀ ਫਾਇਦਾ।
ਆ, ਇਹ ਤਾਂ ਸ਼ਕਲਾਂ ਹੀ ਬਦਲ ਗਈਆਂ।
10,000 ਲੈਣਾ ਤਾਂ ਲੈ ਲਾ, ਐਸੀ ਥਾਰ ਵੀ ਬੁੱਕ
ਇਹ ਪਿੰਡ ਦੇ
ਹਾਂ
ਕਰਾਈ ਆ।
ਬੰਦੇ ਨਾਲ ਹੀ ਐਂ ਕਰਦੇ, ਗਾਂਹ ਕੀ ਕਰਦੇ ਹੋਣਗੇ।
ਬਈ 10,000 ਦੀ ਕੱਟ ਲੈਣਗੇ।
ਹੈਂ ਬਾਈ?
ਹਾਂ, 10,000 ਲੈਣਾ ਭਰਾ, ਲੈਣਾ।
ਬਾਈ ਯਾਰ ਰਾਤ 25,000 ਦੀ ਲੈ ਕੇ ਗਿਆ ਤੇ 10,000 ਦੀ 15,000 ਕੀ ਕਿੱਧਰ ਯਾਰ ਤੁਸੀਂ ਪਤੰਦਰੋਂ।
ਬਾਈ ਲੈ ਕੇ ਗਿਆ ਤੇ ਹੁਣ ਤਾਂ ਘਾਟੇ 'ਚ ਹੀ ਕੱਟਾਂਗੇ ਬਾਈ, ਇਹ ਤਾਂ
ਚਲ ਅੱਧ ਵਾਲਾ ਵੀ ਹੁੰਦਾ ਕੰਮ, ਅੱਧ ਵਾਲਾ ਵੀ ਨਹੀਂ ਛੱਡਿਆ ਤੁਸੀਂ।
ਉਹ ਇਹ ਸਾਡੀ ਭਰਾਵਾ 8-9 ਦੀ ਵਿਕਣੀ ਆਗਾ,
ਗਾਂ ਨਹੀਂ ਐ ਵਿਕਦੀ
ਮੈਨੂੰ
ਤੈਨੂੰ 2000 ਵੱਧ ਦੇ
ਗੀ
ਕਾਹਤੋਂ 25,000 ਦੀ
ਜਾਂਦੇ
ਬਾਈ,
ਦਿੱਤੀ ਬਾਈ ਫਿਰ?
ਉਹ ਲੱਸੀ ਕਿੱਥੇ
ਲਿੱਸੀ ਕਰਕੇ ਲਿਆਤੀ ਬੱਕਰੀ ਯਾਰ ਤੂੰ।
ਤੁਸੀਂ ਤਾਂ ਕਹਿੰਦੇ ਬੱਕਰੀਆਂ ਚੋਂ ਆਏ ਆ,
ਤੂੰ ਪਾਇਆ ਹੀ ਕੁਛ ਨਹੀਂ।
ਹਾਂ ਬਾਈ
ਜਾਓ ਆ ਬੱਕਰੀ ਪਾਲਣ ਆਏ ਆ।
ਉਹ ਬੱਕਰੀ ਪਾਲਣ
ਤੁਸੀਂ
ਪਾਲਣ ਆਏ,
ਹੈਗਾ।
ਪਿੰਡ ਦੇ ਬੰਦੇ ਮੂੰਹ ਮੱਥਾ ਨਹੀਂ ਰੱਖਦੇ, ਬਾਹਰ ਲੈਣਾ ਪਤਾ ਨਹੀਂ ਕੀ ਕਰਦੇ ਹੋਵੋਗੇ ਯਾਰ।
ਉਹ ਨਹੀਂ ਨਹੀਂ,
ਕਮਾਲ ਆ ਯਾਰ, ਇੱਕ ਤਾਂ ਤੂੰ ਮੋੜਨ ਆ ਗਿਆ।
ਤੁਸੀਂ ਤਾਂ ਮਜਬੂਰੀ ਦਾ ਬੰਦੇ ਦਾ ਫਾਇਦਾ ਉਠਾਉਣਾ, ਪਤਾ ਬਈ ਇਹਦੇ ਜਵਾਕ ਯਾਰ ਉਹ ਕਰਦੇ ਆ। ਚਲ ਮੈਂ ਯਾਰ ਮੈਂ ਮੰਡੀ ਤੇ ਹੀ ਵੇਚ ਦੂੰ ਹੋਰ ਪਾਸੇ।
10,000 ਦੀ ਦੇ ਜਾ ਦੇਣੀ ਤਾਂ ਜਾ ਵੇਚ ਲਈ ਮੰਡੀ 'ਚ, ਕੋਈ ਨਹੀਂ ਫਿਰ
ਉਹ ਤੂੰ ਦੇਖ ਲਾ।
ਕੀ ਕਰੀਏ ਯਾਰ, ਗਾਂਹ ਜਵਾਕ ਵੀ ਢਿੱਲਾ ਪਿਆ, ਪੈਸੇ ਕਿਸੇ ਪਾਸੇ ਬੰਦੇ ਨਹੀਂ ਫੜੇ,
ਐਂ ਵਿਕ ਜੂਗੀ ਮੰਡੀ 'ਚ, ਐਵੇਂ ਘਾਟੇ ਘੁੱਟੇ 'ਚ ਨਹੀਂ ਲੈਣਾਗਾ।
ਬਹਿ ਜਾਓ ਬਹਿ ਜਾਓ, ਦੇਊਗਾ ਇਹ।
ਹਾਂ
ਲੋਨ ਵੀ ਨਹੀਂ ਹੋਣਾ 10-15 ਦਿਨ।
ਇਹ ਜੇ ਬਥੇਰੇ ਫਸਦੇ ਆਪਣੇ ਕੋਲੇ।
ਉਹ ਦੇ ਕੇ ਜਾਊਗਾ
ਮਾੜਾ ਮੋਟਾ ਵੇਖ ਲੈ ਯਾਰ, 10,000 ਤਾਂ ਥੋੜਾ ਬਾਈ ਯਾਰ।
ਬਾਈ, 10,000 'ਚ ਦੇ ਜਾ।
10,000 ਰੁਪਿਆ ਲੈਣਾ ਬਈ ਲੈ ਲਾ, ਨਹੀਂ ਤੂੰ
ਹਾਂ
ਬਾਈ ਬਣ ਕੇ ਯਾਰ ਤੁਸੀਂ ਕੋਈ ਰੱਬ ਤੋਂ ਡਰੋ ਯਾਰ।
ਤੁਰਦਾ ਬਣ।
ਯਾਰ,
ਉਹ ਰੱਬ ਤੋਂ ਡਰਦੇ
ਜ਼ਮਾਨਾ
ਰੱਬ ਤੋਂ ਡਰ ਕੇ
ਆ, ਉਹ ਐਸੀ ਵੀ ਜਵਾਕ ਪਾਲਣੇ ਆ ਭਰਾਵਾ।
ਕਿਹੋ ਜਿਹਾ, ਤੁਹਾਡੇ ਬਜ਼ੁਰਗ ਕਿੰਨੇ ਚੰਗੇ ਸੀਗੇ, ਧਾਰ ਅੱਗੇ ਉਹ ਬਲਦਾਂ ਦੀ ਜੋੜੀ ਦੇ ਦਿੰਦੇ ਸੀ, ਤੁਸੀਂ ਪਤੰਦਰੋਂ ਆਹ ਕੀ ਕਰਿਆ?
ਤੰਦਰਾ ਫੇਰ ਤਾਂ ਸਾਡਾ ਕੰਮ ਚੱਲ ਗਿਆ।
ਉਹ ਕੰਮ ਗਏ ਭਰਾਵਾ, ਬੁਲਟ ਸਾਰਾ ਬੁੱਕ ਕਰਾਈ ਬੈਠੇ ਆ ਅਸੀਂ।
ਉਹ ਬਾਈ ਉਹ ਟਾਈਮ ਹੋਰ ਸੀ
ਕਰਾ ਯਾਰ ਬਾਈ ਬਣ ਕੇ ਤੂੰ ਕਹਦੇ ਯਾਰ ਮੈਨੂੰ 10,000 ਤੇ ਤਾਂ ਮੇਰੀ ਦਵਾਈ ਵੀ ਨਹੀਂ ਆਉਣੀ, 15,000 ਤਾਂ ਕਰ ਦਿਓ।
ਨਹੀਂ, ਤੂੰ 10,000 ਲੈਣਾ ਤਾਂ ਲੈ ਲਾ, ਨਹੀਂ ਤਾਂ ਬਸ।
ਨਾ ਬਾਈ, ਐਂ ਤਾਂ ਕੰਮ ਚੱਲ ਗਿਆ ਸਾਡਾ ਫਿਰ, ਫੇਰ ਤਾਂ ਅਸੀਂ ਥਾਰ
ਨਾ ਯਾਰ ਆਹ ਤਾਂ ਰੱਬ ਹੀ ਦੇਖੋ ਇਹਨਾਂ ਨੂੰ।
ਨਹੀਂ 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 ਨਹੀਂ, ਅਸੀਂ 10 ਦੇਵਾਂਗੇ।
ਚਲ ਫੜਾ ਮਣਾ 10 ਕੇਰਾਂ ਤਾਂ
ਬਾਈ 10 ਦੇਵਾਂਗੇ।
ਅਗਲਾ ਦੇ ਦੂਗਾ, ਫਸਿਆ ਹੈ।
ਦਾਖਲ ਕਰਾਈਏ, ਬਾਅਦ ਚ ਤਾਂ ਕੋਈ ਬਣਾ ਲਾਂਗੇ, ਚੱਲ ਕੋਈ ਘਰ ਘੁਰ ਦਾ ਕਰ ਲਾਂਗੇ।
ਨਹੀਂ ਮੰਨਦੇ ਯਾਰ।
ਨਹੀਂ, 10,000
ਚੱਲ ਬਾਈ ਯਾਰ 10,000 ਹੀ ਦੇ ਯਾਰ, ਆ ਫੜ ਆਪਦੀ ਬੱਕਰੀ ਯਾਰ,
ਹਾਂ 10,000 ਰੁਪਈਆ ਦੇ ਆ ਚੱਕ।
ਲਿਆ ਭਰਾਵਾ, ਪੈਸੇ ਫੜਾ ਇਹਨੂੰ।
ਅੱਧੇ ਬੱਕਰੀ ਪਾਲਣ ਦੇ।
ਆ ਫੜ 10,000 ਰੁਪਏ।
ਇਹ ਨਾ ਦੇਖੂਗਾ ਮਹਾਰਾਜ ਉੱਤੇ ਆ, ਇੰਨਾ ਧੱਕਾ ਨਹੀਂ ਕਰਨਾ ਚਾਹੀਦਾ।
ਉਹ ਮਹਾਰਾਜ ਦੇਖੂਗਾ, ਮਹਾਰਾਜ ਨੂੰ ਨਹੀਂ ਪਤਾ ਕੱਲ ਲੈ ਗਿਆ ਅੱਜ ਮੋੜਨ ਆ
ਇਹ ਮਹਾਰਾਜ ਜਦੋਂ ਆਊਗਾ।
ਇੰਨਾ ਨਹੀਂ ਕੋਈ 2-3 ਹਜ਼ਾਰ ਰੁਪਇਆ ਆਉਂਦਾ ਗਰੀਬ ਬੰਦੇ ਦਾ, ਤੁਸੀਂ ਬਾਹਰ ਪਤਾ ਨਹੀਂ ਕੀ ਕਰਦੇ ਹੋਵੋਗੇ।
ਗਿਆ ਯਾਰ ਤੂੰ। ਓਏ ਜਾ ਯਾਰ ਤੂੰ। ਹਾਂ,
ਉਹ ਕੁਛ ਨਹੀਂ ਹੁੰਦਾ।
ਓਏ ਐਂ ਚੱਲਦਾ ਕੰਮ।
ਕੁਛ ਨਹੀਂ ਹੁੰਦਾ ਗਾ, ਬੰਨ ਤੇ ਵਾੜੇ ਚ ਲੈ ਜਾ।
ਚੱਲ ਮਣਾ ਅੱਜ ਦਾਖਲ ਤਾਂ ਕਰਾ ਕੇ ਜਵਾਕ।
ਹਾਂ, ਕੱਲ ਨੂੰ ਵੇਚਾਂਗੇ ਇਹੀ।
ਆ ਧੂਈ ਆਈ ਮਾਰਦੇ ਆ, ਬੁਲਟ ਆਈ ਬਣਾਏ
ਇਹ ਚੇਪ ਤਾਂ ਇਹਨਾਂ ਨੇ 15,000 ਚ।
ਹਾਂ,
ਆਪਾਂ।
15,000
ਤੰਦਰਾ ਬੁਲਟ ਬਣਾਇਆ, ਹੁਣ ਥਾਰ ਕਾਹਦੇ ਨਾਲ ਲਿਆਉਣੀ ਆ?
ਥਾਰ ਥਾਰ ਇਹ ਜੇ ਬੁੱਚੜ ਆਉਣਗੇ ਤਾਂ ਆਪਾਂ ਕੰਮ ਕਰਾਂਗੇ।
ਹਾਂ
ਬੁੱਟਾਂ ਨੂੰ ਲੁੱਟ ਲਿਆ ਏ।
ਇਹ ਜਾਂ
ਯਾਰ,
ਕਿੰਨੇ ਚ ਠੋਕਤਾ ਫਿਰ?
ਕਰਦਾ ਹੁੰਦਾ।
ਯਾਰ ਠੋਕਣਾ ਕੀ ਥਾਰਾਂ।
10,000 ਚ ਠੋਕਿਆ ਤੇ 25,000 ਦੀ ਹੋਰ ਟਪਾਵਾਂਗੇ ਜੇ ਬੁੱਟ ਨੂੰ ਆਪਾਂ।
ਹਾਂ, ਥਾਰ ਲੈ ਕੇ ਆਉਣੀ ਥਾਰ। ਹਾਂ
ਫਿਰ ਅੱਜ ਤਾਂ ਪਾਰਟੀ ਹੋਣੀ ਚਾਹੀਦੀ ਹੈ।
ਉਹ ਜਾ
ਓਏ
ਵੀਰਾਂ
ਤੂੰ ਆਪਾਂ ਜੀ,
ਜਾ ਚੱਕ
ਦਾ ਡੱਬਾ ਤੇ ਚਿਕਨ
ਉਹ ਜਾ
ਲਿਆ ਯਾਰ,
ਲੈ ਕੇ ਆਓ।
ਯਾਰ, ਚੱਕ ਲਿਆ ਆਪਣੇ ਆਪ ਠੇਕੇ ਤੇ
ਚਲੋ ਫਿਰ,
ਵੀਹਾਂ ਦਾ ਡੱਬਾ ਚੱਕ ਲਿਆ, ਤੇਰੇ ਅੱਗੇ
ਚੱਲੀਏ।
ਚਲੋ ਚੱਲੀਏ।
ਕੀ ਘਾਟਾ, ਪਰ ਗਾਹਕ ਲੈਂਦੇ ਲੈ ਕੇ ਆਉਂਦਾ ਰੇ।
ਉਹ ਜਾ ਬਸ, ਇਹ ਜੇ ਬੁੱਚੜ ਲਿਆਉਂਦਾ ਰਹੀ ਤੇ ਆਪਾਂ ਮੁੰਡਦੇ ਰਹਿਣਾ।
ਹਾਂ, ਇਹੋ ਜਿਹੇ ਭੈਣ ਚੱਕੀ ਆਇਆ ਕਰੀ।
ਹੋਰ ਚੱਕ ਦਾਂਗੇ ਫੱਟੇ।